ਹਾਂਜੀ ਸਰ, ਦੱਸਿਓ ਜਿਹੜੀ ਫਾਇਰਿੰਗ ਹੋਈ ਸੀ ਪੁਲਿਸ ਦੇ, ਉਹਦੇ ਵਿੱਚ ਕੀ ਅਪਡੇਟ ਹੈ?
ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਕਾਰਵਾਈ ਚਲਾਈ ਜਾ ਰਹੀ ਹੈ, ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿੱਥੇ 12 ਤਰੀਕ ਤੜਕੇ ਐਸ ਸੁਧੀਰ ਸ਼ਾਪ ਦੇ ਉੱਤੇ ਜੋ ਫਾਇਰਿੰਗ ਹੋਈ ਸੀ, ਉਹ ਫਾਇਰਿੰਗ ਕੇਸ ਟਰੇਸ ਕਰ ਲਿਆ ਗਿਆ ਹੈ ਤੇ ਉਹਦੇ ਵਿੱਚ ਜਿਹੜੇ ਮੁੱਖ ਦੋਸ਼ੀ ਹੈ, ਉਹਨਾਂ ਦੀ ਅਰੈਸਟ ਕਰ ਲਈ ਗਈ ਹੈ। 12 ਤਰੀਕ ਸਵੇਰੇ 6:45 ਤੋਂ 7 ਵਜੇ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਕੁਝ ਅਣਪਛਾਤੇ ਲੋਕਾਂ ਨੇ S Sudhir sweet shop ਦੇ ਉੱਤੇ ਫਾਇਰਿੰਗ ਕੀਤੀ ਹੈ। ਤੁਰੰਤ ਇਹ ਤੇ ਕਾਰਵਾਈ ਕਰਦੇ ਹੋਏ ਮੌਕੇ ਤੇ ਸੀਨੀਅਰ ਅਫਸਰ ਸਾਹਿਬਾਨ ਪਹੁੰਚੇ ਨੇ। ਤੁਰੰਤ ਹੀ ਜਿਹੜੀ ਸਟੇਟਮੈਂਟ ਰਿਕਾਰਡ ਕੀਤੀ ਗਈ ਹੈ ਤੇ ਸਖਤ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਗਈ ਹੈ। ਵੱਖ-ਵੱਖ ਪਹਿਲੂ ਤੇ ਟੈਕਨੀਕਲ ਐਵੀਡੈਂਸਸ ਤੇ ਹਿਊਮਨ ਇੰਟੈਲੀਜੈਂਸ ਦੇ ਉੱਤੇ ਕੰਮ ਕੀਤਾ ਜਾ ਰਿਹਾ ਸੀ। ਇਹਦੇ ਥੋੜਾ ਜਿਹਾ ਆਪਾਂ ਜੇ ਪਿੱਛੇ ਜਾਈਏ ਤੇ 8 ਜਨਵਰੀ 2026 ਨੂੰ ਤੜਕੇ ਇੱਕ ਇਨਫੋਰਮੇਸ਼ਨ ਸਾਨੂੰ ਆਈ ਸੀ ਕਿ ਰਾਤ ਨੂੰ ਕੁਝ ਅਣਪਛਾਤੇ ਲੋਕਾਂ ਨੇ ਲਖਨ ਕਲਾਂ ਪਿੰਡ ਥਾਣਾ ਸਦਰ ਕਪੂਰਥਲਾ ਦੇ ਵਿੱਚ ਕਿਸੇ ਦੇ ਘਰ ਦੇ ਬਾਹਰ ਅੰਨ੍ਹੇਵਾਹ ਫਾਇਰਿੰਗ ਕੀਤੀ ਸੀ ਤੇ ਉਹਦੇ ਉੱਤੇ ਵੀ ਅਸੀਂ ਜਿਹੜਾ ਮੁਕੱਦਮਾ ਦਰਜ ਕੀਤਾ ਹੋਇਆ ਸੀ ਤੇ ਵੱਖ-ਵੱਖ ਟੀਮਾਂ ਲਾ ਕੇ ਉਹਨਾਂ ਨੂੰ ਵੀ ਅਸੀਂ ਫੋਲੋ ਕਰ ਰਹੇ ਸੀ ਤੇ ਉਹਨਾਂ ਦੀ ਲੀਡ ਸਾਨੂੰ ਫਗਵਾੜੇ ਵਾਲੇ ਪਾਸੇ ਮਿਲੀ ਹੈ ਤੇ ਸਾਨੂੰ ਇਹ ਲੱਗਿਆ ਕਿ ਇਹ ਦੋ ਜਿਹੜੇ ਇਨਸੀਡੈਂਟ ਜੁੜੇ ਹੋ ਸਕਦੇ ਹਨ। ਤੇ ਇਹਦੇ ਵਿੱਚ ਜਿਹੜੀ ਜੁਆਇੰਟ ਟੀਮਾਂ ਬਣਾਈਆਂ ਗਈਆਂ ਕਪੂਰਥਲਾ ਪੁਲਿਸ ਦੀ, ਫਗਵਾੜਾ ਪੁਲਿਸ ਦੀ, ਜਿਹਦੀ ਨਿਗਰਾਨੀ ਐਸਪੀ ਡੀ ਸਾਹਿਬ ਤੇ ਐਸਪੀ ਫਗਵਾੜਾ ਸਾਹਿਬ ਵੱਲੋਂ ਕੀਤੀ ਗਈ ਹੈ। ਕੱਲ ਕਪੂਰਥਲਾ ਪੁਲਿਸ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਿੱਥੇ ਚਾਰ ਮੁੱਖ ਦੋਸ਼ੀ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ। ਇਹਨਾਂ ਦਾ ਨਾਂ ਹੈਗਾ ਰੁਪਿੰਦਰ ਸਿੰਘ ਉਰਫ ਪਿੰਦਾ ਵਾਸੀ ਮੇੜੂ, ਸੁਖਰਾਜ ਸਿੰਘ ਸੁੱਖਾ ਵਾਸੀ ਬੀੜ ਪੁਆਧ, ਕਮਲਪ੍ਰੀਤ ਸਿੰਘ ਉਰਫ ਪੀਤਾ ਵਾਸੀ ਸੰਧਵਾਂ ਬਹਿਰਾਮ ਤੋਂ ਅਤੇ ਹਰਜੀਤ ਸਿੰਘ ਵਾਸੀ ਖੇੜਾ ਥਾਣਾ ਸਤਨਾਮਪੁਰੇ ਤੋਂ। ਇਹ ਚਾਰ ਮੁੱਖ ਦੋਸ਼ੀਆਂ ਦੀ ਜਿਹੜੀ ਅਰੈਸਟ ਕੀਤੀ ਗਈ ਹੈ। ਇਹਨਾਂ ਕੋਲੋਂ ਜਿਹੜੀ ਵਾਰਦਾਤ ਦੇ ਵਿੱਚ ਲਖਨ ਕਲਾਂ ਦੇ ਵਿੱਚ ਜਿਹੜੀ ਗੱਡੀਆਂ ਵਰਤੀਆਂ, ਹਿਊਂਡਈ ਜਿਹੜੀ ਵੈਨਿਊ ਗੱਡੀ ਤੇ ਹਿਊਂਡਈ ਵਰਨਾ ਗੱਡੀ, ਉਹ ਅਸੀਂ ਰਿਕਵਰ ਕਰ ਲਈਆਂ ਹਨ। ਤਾਂ ਜਿਹੜਾ ਐਸ ਸੁਧੀਰ ਸਵੀਟ ਸ਼ਾਪ ਦੇ ਉੱਤੇ ਫਾਇਰਿੰਗ ਕੀਤੀ ਸੀ, ਉਹਦੇ ਪਿੱਛੇ ਵੀ ਇਹਨਾਂ ਨੇ ਜਿਹੜੀ ਆਪਣੀ ਗੱਡੀਆਂ ਵਰਤੀਆਂ, ਉਹ ਇਹੀ ਸਨ। ਮੁੱਢਲੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਵੱਲੋਂ ਜਿਹੜੀ ਲਖਨ ਕਲਾਂ ਦੇ ਵਿੱਚ ਫਾਇਰਿੰਗ ਕੀਤੀ ਸੀ, ਆਹੀ ਮੁੱਖ ਦੋਸ਼ੀਆਂ ਵੱਲੋਂ ਕੀਤੀ ਗਈ ਸੀ, ਜਿਹੜੀ ਕਿ 8 ਤਰੀਕ ਨੂੰ ਕੀਤੀ ਸੀ। ਤੇ 12 ਤਰੀਕ ਨੂੰ ਸਵੇਰੇ ਇਹਨਾਂ ਦੇ ਗਰੁੱਪ ਵੱਲੋਂ ਹੀ ਇਹਨਾਂ ਦੇ ਵਿੱਚੋਂ ਜਿਹੜਾ ਹਰਜੀਤ ਸਿੰਘ ਹੈ, ਮੁੱਖ ਜਿਹੜੇ ਫਾਇਰਰ ਦੇ ਵਿੱਚ ਸੀਗਾ, ਤੇ ਇਹਦੇ ਨਾਲ ਜਿਹੜਾ ਸਾਰਾ ਲੌਜਿਸਟੀਕਲ ਸਪੋਰਟ ਤੇ ਹੋਰ ਸਪੋਰਟ ਜਿਹੜਾ ਹੈਗਾ ਬਾਕੀ ਦੋਸ਼ੀਆਂ ਵੱਲੋਂ ਹੀ ਦਿੱਤਾ ਗਿਆ ਸੀ। ਇਹਨਾਂ ਦੀ ਪੁੱਛਗਿੱਛ ਤੋਂ ਜਿਹੜਾ ਰਿੰਗ ਲੀਡਰ ਇਹਨਾਂ ਦਾ, ਉਹਦੀ ਵੀ ਸ਼ਨਾਖਤ ਹੋ ਗਈ ਹੈ ਤੇ ਉਹਦੇ ਵਿੱਚ ਵੀ ਜਿਹੜਾ ਕਪੂਰਥਲਾ ਪੁਲਿਸ ਪੂਰੀ ਮੁਸਤੈਦੀ ਨਾਲ ਉਹਨੂੰ ਛੇਤੀ ਛੇਤੀ ਅਰੈਸਟ ਕਰਨ 'ਚ ਲੱਗੀ ਹੋਈ ਹੈ।
ਇਸ ਤੋਂ ਇਲਾਵਾ ਮੁੱਢਲੀ ਜਿਹੜੀ ਪੁੱਛਗਿੱਛ 'ਚ ਦੋਸ਼ੀਆਂ ਨੇ ਆ ਵੀ ਕਬੂਲ ਕੀਤਾ ਹੈ ਕਿ ਤਕਰੀਬਨ 15 ਤੋਂ 20 ਦਿਨ ਪਹਿਲਾਂ ਜਿਹੜੀ ਬਹਿਰਾਮ ਦੇ ਵਿੱਚ ਫਾਇਰਿੰਗ ਹੋਈ ਸੀ, ਉਹਦੇ ਵਿੱਚ ਵੀ ਉਹ ਵੀ ਇਹਨਾਂ ਨੇ ਹੀ ਕਰਾਈ ਸੀ ਅਤੇ ਉਸ ਤੋਂ ਪਹਿਲਾਂ ਮੁਕੰਦਪੁਰ ਦੇ ਵਿੱਚ ਫਾਇਰਿੰਗ ਜਿਹੜੀ ਹੋਈ ਸੀ ਤਕਰੀਬਨ 2 ਮਹੀਨੇ ਪਹਿਲਾਂ, ਉਹ ਵੀ ਇਸੀ ਗਰੁੱਪ ਨੇ ਕਰਾਈ ਸੀ। ਸਾਨੂੰ ਕਿਉਂਕਿ ਅੱਜ ਇਹਨਾਂ ਨੂੰ ਪੇਸ਼ ਕਰਕੇ ਅਸੀਂ ਰਿਮਾਂਡ ਲੈ ਰਹੇ ਹਾਂ, ਸਾਨੂੰ ਪੂਰਾ ਭਰੋਸਾ ਹੈ ਕਿ ਇਲਾਕੇ ਦੇ ਵਿੱਚ ਜਿਹੜੀ ਹੋਰ ਵੀ ਵਾਰਦਾਤਾਂ ਟਰੇਸ ਹੋਣ ਦੇ ਪੂਰੇ ਪੂਰੇ ਇਹਦੇ ਨਾਲ ਚਾਂਸਸ ਹਨ ਤੇ ਉਹਦੇ ਉੱਤੇ ਅਸੀਂ ਡੂੰਘਾਈ ਨਾਲ ਜਿਹੜੀ ਰਿਮਾਂਡ ਲੈ ਕੇ ਤਫਤੀਸ਼ ਕਰਾਂਗੇ। ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਪੰਜਾਬ ਪੁਲਿਸ ਵੱਲੋਂ ਮਿਸ਼ਨ ਮੋਡ ਦੇ ਤਹਿਤ ਆਰਗੇਨਾਈਜ਼ਡ ਕ੍ਰਿਮੀਨਲਸ ਦੇ ਖਿਲਾਫ ਕਾਰਵਾਈ ਚਲਾਈ ਜਾ ਰਹੀ ਹੈ। ਆਰਗੇਨਾਈਜ਼ਡ ਕ੍ਰਿਮੀਨਲਸ ਦੇ ਉੱਤੇ ਜਿਹੜਾ ਸਪੈਸ਼ਲ ਕੈਂਪੇਨ ਪੰਜਾਬ ਪੁਲਿਸ ਵੱਲੋਂ ਚਲਾਇਆ ਜਾ ਰਿਹਾ ਹੈਗਾ। ਪੰਜਾਬ ਪੁਲਿਸ ਵੱਲੋਂ ਜਿਹੜੀ ਰਾਜ ਸਰਕਾਰ ਦੀ ਦਿਸ਼ਾ ਨਿਰਦੇਸ਼ ਹਦਾਇਤਾਂ ਤਹਿਤ ਐਕਸਟੋਰਸ਼ਨ ਕਾਲਸ ਦੇ ਖਿਲਾਫ ਜਿਹੜੀ ਸਖਤ ਮੁਹਿੰਮ ਚਲਾਈ ਜਾ ਰਹੀ ਹੈ ਤੇ ਜ਼ੀਰੋ ਟੋਲਰੈਂਸ ਪਾਲਿਸੀ ਚਲਾਈ ਜਾ ਰਹੀ ਹੈ। ਮੈਂ ਪਬਲਿਕ ਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਉਹਨਾਂ ਨੂੰ ਕਿਸੇ ਤਰੀਕੇ ਦੀ ਵੀ ਕਿਸੇ ਦੀ ਵੀ ਐਕਸਟੋਰਸ਼ਨ ਕਾਲ ਆਂਦੀ ਹੈ, ਤੁਰੰਤ ਹੀ ਆਪਣੇ ਨਜ਼ਦੀਕੀ ਪੁਲਿਸ ਅਫਸਰ ਨੂੰ, ਆਪਣੇ ਸੰਬੰਧਿਤ SHO ਸਾਹਿਬਾਨਾਂ ਨੂੰ ਜ਼ਰੂਰ ਉਹਦੀ ਇਤਲਾਹ ਦੇਣ ਤਾਂ ਕਿ ਮੁਕੱਦਮਾ ਦਰਜ ਕਰਕੇ ਇਹਦੀ ਤਫਤੀਸ਼ ਛੇਤੀ ਤੋਂ ਛੇਤੀ ਸ਼ੁਰੂ ਕਰੀਏ। ਮੈਂ ਇਹ ਵੀ ਭਰੋਸਾ ਦਿਵਾਉਣਾ ਚਾਹਾਂਗਾ ਕਿ ਤੁਹਾਡੀ ਜਿਹੜੀ ਆਇਡੈਂਟੀਟੀ ਹੈਗੀ ਹੈ, ਉਹਨੂੰ ਅਸੀਂ ਗੁਪਤ ਰੱਖਾਂਗੇ ਤੇ ਤੁਹਾਨੂੰ ਪੂਰੀ ਅਸੀਂ ਜਿਹੜਾ ਸੁਰੱਖਿਆ ਵੀ ਅਸੀਂ ਮੁਹੱਈਆ ਕਰਾਵਾਂਗੇ।
ਸਰ, ਜਿਹੜੇ ਲਖਨ ਕਲਾਂ ਦੇ ਵਿੱਚ ਫਾਇਰਿੰਗ ਹੋਈ ਹੈਗੀ ਹੈ, ਉੱਥੇ ਵੀ ਕੋਈ ਕਾਲ ਆਈ ਸੀ ਤਾਂ ਫਾਇਰਿੰਗ ਹੁੰਦੀ ਹੈ? ਸੁਧੀਰ ਦੀ ਸਵੀਟ ਸ਼ਾਪ ਦੀ ਇਦਾਂ ਕੋਈ ਗੱਲਬਾਤ ਆਈ ਹੈ ਸਾਨੂੰ?
ਲਖਨ ਕਲਾਂ ਵਾਲੇ ਕੇਸ 'ਚ ਕੋਈ ਕਾਲ ਨਹੀਂ ਆਈ ਹੈਗੀ ਹੈ। ਇਹ ਹੋ ਸਕਦਾ ਹੈਗਾ ਕਿ ਮਤਲਬ ਨਿੱਜੀ ਰੰਜਿਸ਼ ਤਹਿਤ ਕਰਾਈ ਗਈ ਹੋਵੇ।
ਤੇ ਸਰ, ਸੁਧੀਰ ਸਵੀਟਸ ਫਗਵਾੜਾ, ਇਹਨਾਂ ਦੇ ਕਾਰਨ ਕੀ ਕਾਰਨ ਹੋਇਆ?
ਇੱਥੇ ਕੀ ਕਾਰਨ ਹੈ ਫਾਇਰਿੰਗ
ਜਿਵੇਂ ਕਿ ਮੈਂ ਦੱਸਿਆ, ਜਿਹੜਾ ਰਿੰਗ ਲੀਡਰ ਹੈਗੇ ਆ, ਕਿਉਂਕਿ ਇਹ ਜਿਹੜਾ ਕਾਰਨ ਤੇ ਜਿਹੜਾ ਪਿੱਛੇ ਕੀ ਮੋਟਿਵ ਸੀਗਾ, ਉਹ ਕਨਸਪੀਰੇਟਰਸ ਦਾ ਹੁੰਦਾ ਹੈਗਾ। ਜੋ ਅਸੀਂ ਬੰਦੇ ਫੜੇ ਆ, ਉਹ ਐਗਜ਼ੀਕਿਊਟਰ ਸੀਗੇ ਤੇ ਪਿੱਛੇ ਅਸੀਂ ਮੇਨ ਰਿੰਗ ਲੀਡਰ ਨੂੰ ਅਸੀਂ ਛੇਤੀ ਫੜਾਂਗੇ ਤੇ ਇਸ ਗੱਲ ਦਾ ਵੀ ਅਸੀਂ ਤੁਹਾਨੂੰ ਜਿਹੜਾ ਖੁਲਾਸਾ ਕਰਾਂਗੇ।
ਸਰ, ਜਿਹੜੀ ਗੱਡੀਆਂ ਹੈਗੀਆਂ ਉਹ ਕਿਹਨਾਂ ਦੀ, ਇਹਨਾਂ ਦੀ ਆਪਣੀਆਂ ਜੀ, ਉਹ ਵੀ ਕੋਈ ਕੋਈ
ਨਹੀਂ, ਇਹ ਗੱਡੀਆਂ ਇਹਨਾਂ ਦੀ ਆਪਣੀ ਹੈਗੀਆਂ ਤੇ ਹੋਰ ਵੀ ਇਹਨਾਂ ਦੀ ਗੱਡੀਆਂ ਅਸੀਂ ਆਇਡੈਂਟੀਫਾਈ ਕਰ ਲਈਆਂ, ਉਹ ਵੀ ਅਸੀਂ ਛੇਤੀ ਜ਼ਬਤ ਕਰਾਂਗੇ।
ਸਰ, ਇਹਦਾ ਸਟਾਈਲ ਕੀ ਹੈ? ਜਿੱਦਾਂ ਇੱਥੇ ਟੂ ਵੀਲਰ ਸਾਨੂੰ ਦਿਖਦਾ ਪਿਆ ਸੀਸੀਟੀਵੀ ਦੇ ਵਿੱਚ ਕਿ ਟੂ ਵੀਲਰ ਤੇ ਆਏ ਹੈਗੇ, ਤੇ ਗੱਡੀਆਂ ਕਿੱਥੇ ਲਾਉਂਦੇ ਸੀ ਤੇ ਟੂ ਵੀਲਰ ਕਿਹਨਾਂ ਦਾ?
ਨਹੀਂ, ਬਿਲਕੁਲ ਕ੍ਰਿਮੀਨਲ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਨੀ ਹੈ ਕਿ ਉਹ ਕੋਈ ਸਬੂਤ ਨਾ ਛੱਡੇ ਤੇ ਵੱਧ ਤੋਂ ਵੱਧ ਜਿਹੜਾ ਆਪਣੀ ਆਇਡੈਂਟੀਟੀ ਨੂੰ ਜਾਂ ਆਪਣੀ ਜਿਹੜਾ ਮੂਵਮੈਂਟ ਹੈ ਉਹਨੂੰ ਮਾਸਕ ਕਰੇ ਤੇ ਆਬਵੀਅਸਲੀ ਤਾਂ ਹੀ ਜਿਹੜਾ ਇਹ ਸਕੂਟੀ ਲੈ ਕੇ ਆਈ ਸੀਗੇ ਤੇ ਆਪਣੀ ਗੱਡੀਆਂ ਇਹਨਾਂ ਨੇ ਪਿੱਛੇ ਖਿਲਾਰਤੀਆਂ ਸੀ।
ਸਰ, ਇਹਦਾ ਮਤਲਬ ਇਹ these are the carrier ਜਿਹੜੇ ਫਾਇਰਿੰਗ ਕਰਦੇ ਨੇ, ਇਹਨਾਂ ਦੇ ਐਗਜ਼ੀਕਿਊਟਿਵ, ਮਤਲਬ these are the executor ਜਿਹੜੇ ਇਹਨਾਂ ਦੇ ਮਾਸਟਰਮਾਈਂਡ ਨੇ, are they foreign?
ਮਾਸਟਰਮਾਈਂਡ ਜਿਹੜੇ ਉਹ ਬਿਲਕੁਲ ਫੋਰਨ 'ਚ ਵੀ ਹੈਗੇ ਆ ਤੇ ਨਾਲ ਜਿਹੜੇ ਲੋਕਲ ਲੈਵਲ ਕਨਸਪੀਰੇਟਰਸ ਜਿਹੜੇ ਆ, ਜਿਨ੍ਹਾਂ ਨੇ ਫੋਰਨ ਬੇਸਡ ਹੈਂਡਲਰਸ ਦੇ ਕਹਿਣ ਤੇ ਕੰਮ ਕੀਤਾ ਹੈ, ਉਹ ਵੀ ਅਸੀਂ ਆਇਡੈਂਟੀਫਾਈ ਕਰ ਲਿਆ, ਉਹਨੂੰ ਅਸੀਂ ਛੇਤੀ ਅਰੈਸਟ ਕਰਾਂਗੇ।
ਸਰ, ਸੁਧੀਰ ਵਾਲੇ ਮਾਮਲੇ 'ਚ ਵੀ ਸਰ ਫੋਰਨ ਐਂਗਲ ਇਨਵੋਲਵ ਹੈ, ਇਨਵੈਸਟੀਗੇਸ਼ਨ ਆਇਆ ਕੋਈ?
ਮੈਂ ਜਿਹੜੇ ਸੁਧੀਰ ਸਵੀਟ ਸ਼ਾਪ ਦੀ ਹੀ ਗੱਲ ਕਰ ਰਿਹਾ, ਉਹਦੇ ਵਿੱਚ ਫੋਰਨ ਐਂਗਲ ਹੈਗਾ।
ਸਰ, ਵੈਪਨ ਫਿਰ ਕਿੱਦਾਂ ਇਹ ਪ੍ਰੋਵਾਈਡ ਕਿੱਦਾਂ ਕਰ ਰਹੀ ਹੈ? ਵੈਪਨ ਕੋਈ ਰਿਕਵਰ ਹੋਇਆ?
It's a matter of investigation ਜੀ, ਜਿੱਦਾਂ ਹੀ ਅਸੀਂ ਮੇਨ ਕਨਸਪੀਰੇਟਰ ਫੜਦੇ ਹਾਂ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਇਹ ਕੋਈ ਜਿਹੜਾ ਗੈਂਗ ਆਪਰੇਟ ਕਰ ਰਿਹਾ ਹੈ, ਇਹਨੇ ਜਿਹੜੀ ਹਿਸਟਰੀ ਤੁਸੀਂ ਇਹਦੇ ਵਿੱਚ ਦੇ ਦਿੱਤੀ ਹੈ, ਜਿਹੜਾ ਇਹਨਾਂ ਨੇ ਵੈਪਨਸ ਵਗੈਰਾ ਪ੍ਰੋਕਿਉਰ ਕੀਤੇ, they are 9 mm ammunition we use ਕੀਤਾ ਗਿਆ, which is a pistol, ਤੇ ਜਿਹੜੀ ਇਹ ਪਿਸਟਲ ਹੈ, ਸੋਫਿਸਟੀਕੇਟਡ ਵੈਪਨ, ਦੇਸੀ ਨਹੀਂ ਹੈ। ਤੇ ਇਹਨਾਂ ਨੇ ਜਿਹੜੀ ਪ੍ਰੋਕਿਉਰਮੈਂਟ ਆਫ ਵੈਪਨਸ ਕੀਤੀ ਹੈ, ਇਹ ਮਤਲਬ ਥਰੂ ਸਮ ਲਿੰਕਸ ਆਪਣੇ ਕੀਤੀ ਹੈ, ਫਗਵਾੜਾ ਦੇ ਵਿੱਚ ਹੈ ਜਾਂ getting it from some other source?
ਨਹੀਂ, ਬਿਲਕੁਲ ਇਹ ਪੋਸਿਬਿਲਿਟੀ ਰੂਲ ਆਊਟ ਨਹੀਂ ਕੀਤੀ ਜਾ ਸਕਦੀ ਕਿ ਕਿਸੇ ਵੱਡੇ ਆਰਗੇਨਾਈਜ਼ਡ ਕ੍ਰਿਮੀਨਲ ਗੈਂਗ ਨਾਲ ਇਹ ਇਨਵੋਲਵਡ ਹੋਣ, ਤੇ ਬਿਲਕੁਲ ਇਹਦੇ ਉੱਤੇ ਹੁਣ ਰਿਮਾਂਡ ਲੈ ਕੇ ਆਪਾਂ ਡੂੰਘਾਈ ਨਾਲ ਤਫਤੀਸ਼ ਕਰਾਂਗੇ।
ਕੁਛ ਇਹਨਾਂ ਨੇ ਇਹ ਵੀ ਕਿਹਾ ਕਿ ਕਿੰਨੇ ਪੈਸੇ ਦੇ ਕੇ ਜਾਂਦੇ ਤੇ ਸ਼ੂਟਿੰਗ ਫਾਇਰਿੰਗ ਕਰਵਾਈ ਜਾਂਦੀ ਸੀ ਜਾਂ ਫਿਰ?
ਹਜੇ ਤੱਕ ਜਿਹੜੀ ਅਸੀਂ ਲਿਮਿਟਿਡ ਟਾਈਮ ਤੇ ਪੁੱਛਗਿੱਛ ਕੀਤੀ ਹੈ, ਇਹਨਾਂ ਨੇ ਕੋਈ ਪੈਸੇ ਦੀ ਗੱਲ ਨਹੀਂ ਕੀਤੀ ਹਜੇ ਤੱਕ, ਬਟ ਇੱਕ ਵਾਰ ਅਸੀਂ ਹੋਰ ਡੂੰਘਾਈ ਨਾਲ ਤਫਤੀਸ਼ ਕਰਕੇ ਤੁਹਾਨੂੰ ਰਿਵਰਟ ਕਰਾਂਗੇ।